ਸ਼ੌਹਰਤ ਦੀ ਭੁੱਖ ਵਾਧੂ ਦੇ ਛਲਾਵਿਆਂ ਨੇ, ਅੱਜ ਕੱਲ੍ਹ ਲੋਕ ਪੱਟ ਤੇ ਦਿਖਾਵਿਆਂ ਨੇ, ਅੱਜ ਕੱਲ੍ਹ ਲੋਕ ਪੱਟ ਤੇ ਦਿਖਾਵਿਆਂ ਨੇ। Ford ਤੇ Bullet ਕਹਿੰਦੇ ਸ਼ਾਨ ਜੱਟ ਦੀ, ਇਹੋ ਝੂਠੀ ਸ਼ਾਨ ਫਿਰ ਘਰ ਪੱਟਦੀ। ਪਿਓ ਵਾਂਗੂ ਪੁੱਤ ਵੀ ਆ ਬਾਹਲਾ ਫੁਕਰਾ, ਮੁਕਤਸਰ ਮੇਲੇ ਤੋਂ ਲਿਆਇਆ ਨੁਕਰਾ। ਭਰੀ ਤਾਂ ਸਟੇਟੀ ਦੀ ਕਿਸ਼ਤ ਜਾਵੇ ਨਾ, ਮੈਕਡਲ ਬਿਨਾਂ ਬਰਗਰ ਖਾਵੇ ਨਾ। ਪੈਂਚੀ ਸਰਪੰਚੀ ਤੋਂ ਵੀ ਫਿੱਕੇ ਰਹਿ ਗਏ, ਕਹਿੰਦੇ ਕੁਝ ਵੋਟਾਂ ਹੀ ਮਗਰ ਰਹਿ ਗਏ। ਲਿਮਟਾਂ ਤੇ ਚੱਕੇ ਪੈਸੇ ਸਿਰ ਪੈ ਗਏ, ਹੁਣ ਸਭੇ ਬੈਂਕ ਵੀ ਜਵਾਬ ਦੇ ਗਏ। ਚੱਕ ਤੀ ਕਨਾਲ ਨਾਲ ਲੱਗੀ ਬਾਵਿਆਂ ਨੇ, ਅੱਜ ਕੱਲ੍ਹ ਲੋਕ ਪੱਟ ਤੇ ਦਿਖਾਵਿਆਂ ਨੇ, ਅੱਜ ਕੱਲ੍ਹ ਲੋਕ ਪੱਟ ਤੇ ਦਿਖਾਵਿਆਂ ਨੇ। ਹੁਣ ਕੌਣ ਲਾਈਕ ਕਰੇ ਗੱਲਾਂ ਸਾਦੀਆਂ, ਪੈਲਸਾਂ 'ਚ ਹੁੰਦੇ ਨੇ ਵਿਆਹ ਸ਼ਾਦੀਆਂ। ਵਿੱਚੇ ਦੌਰ ਚੱਲੀ ਜਾਂਦੇ ਨੇ ਸ਼ਰਾਬ ਦੇ, ਰੋਸਟਡ ਰਾਇਤੇ ਨਾਲ ਤਰੀ ਕਬਾਬ ਦੇ। ਚੱਕਵਾਂ ਜਿਹਾ ਗਾਣਾ ਲਾ ਮੁਟਿਆਰ ਨੱਚਦੀ, ਅੱਖਾਂ ਪਾੜ ਪਾੜ ਤਾੜ ਕੇ ਮੰਡੀਰ ਤੱਕਦੀ। ਕਰਦੇ ਨੇ ਸ਼ੋਅ ਆਫ ਭੁੱਖੇ ਫੂਕਦੇ, ਮੂਵੀ ਵਾਲੇ ਫਿਰਦੇ ਜਹਾਜ਼ ਸ਼ੂਕਦੇ। ਲੀੜੇ ਕੱਪੜੇ 'ਚ ਕੌਣ ਸਾਡਾ ਸਾਨੀ ਐ, ਉਹੋ ਜਿਹੀ ਨਾਲ ਚੱਕਵੀਂ ਜਨਾਨੀ ਐ। ਕਰਤੇ ਖੁੰਗਲ ਵਿਆਹ ਦੇ ਬੁਲਾਵਿਆਂ ਨੇ, ਅੱਜ ਕੱਲ੍ਹ ਲੋਕ ਪੱਟ ਤੇ ਦਿਖਾਵਿਆਂ ਨੇ, ਅੱਜ ਕੱਲ੍ਹ ਲੋਕ ਪੱਟ ਤੇ ਦਿਖਾਵਿਆਂ ਨੇ।